ਬਟਾਲਾ ਦੇ ਕਾਦੀਆਂ ਦੀ ਚੁੰਗੀ ਤੇ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ ਹੈ। ਤੇ ਜਾਣਕਾਰੀ ਦੇ ਮੁਤਾਬਕ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਕਰਨਵੀਰ ਸਿੰਘ ਤੇ ਉਸ ਦੀ ਇੱਕ ਰਿਸ਼ਤੇਦਾਰ ਹਰਜੀਤ ਕੌਰ, ਜੋ ਕਿ ਵਾਸੀ ਭਗਵਾਨਪੁਰ ਹੈ ਤੇ ਜੱਗੂ ਭਗਵਾਨਪੁਰੀਆ ਦੀ ਮਾਤਾ ਦੱਸੀ ਜਾ ਰਹੀ ਹੈ। ਤੇ ਮੌਕੇ ਤੇ ਮਿਲੀ ਜਾਣਕਾਰੀ ਤੋਂ ਪਤਾ ਲੱਗਿਆ ਹੈ ਕਿ ਕਰਨਵੀਰ ਦੀ ਜਾਨ ਚਲੀ ਗਈ ਹੈ ਤੇ ਗੋਲੀ ਲੱਗਣ ਦੇ ਨਾਲ ਜੱਗੂ ਭਗਵਾਨਪੁਰੀਆ ਦੀ ਮਾਤਾ ਗੰਭੀਰ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਬਟਾਲਾ ਤੋਂ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ। ਤਾਂ ਮੌਕੇ ਤੇ ਪੁਲਿਸ ਜਾਂਚ ਕਰ ਰਹੀ ਹੈ। ਇਸੇ ਦਰਮਿਆਨ ਡੀਐਸਪੀ ਸਿਟੀ ਦਾ ਇਹ ਕਹਿਣਾ ਹੈ ਕਿ ਨੌਜਵਾਨ ਦੀ ਤਾਂ ਮੌਤ ਹੋ ਗਈ ਹੈ ਤੇ ਮਹਿਲਾ ਗੰਭੀਰ ਜ਼ਖਮੀ ਨੇ। ਉਧਰ ਪੁਲਿਸ ਦੇ ਡੀਐਸਪੀ ਨੇ ਪੁਸ਼ਟੀ ਨਹੀਂ ਕੀਤੀ ਕਿ ਇਹ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਨੇ। ਦੂਜੇ ਪਾਸੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇੱਕ ਨੌਜਵਾਨ ਆਇਆ ਸੀ ਜਿਸ ਨੂੰ ਗੋਲੀਆਂ ਲੱਗੀਆਂ ਸਨ, ਜੋ ਕਿ ਸਿਵਲ ਹਸਪਤਾਲ ਦੇ ਵਿੱਚ ਹੈ। ਤੇ ਉੱਥੇ ਹੀ ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਵੀ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੀ, ਜੋ ਕਿ ਗੰਭੀਰ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਕਿਸੇ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਹੈ ਕਿ ਜ਼ਖਮੀ ਮਹਿਲਾ ਜੱਗੂ ਭਗਵਾਨਪੁਰੀਆ ਦੀ ਮਾਤਾ ਹੈ।
ਕੀ ਹੋਇਆ ਤੇ ਕਦੋਂ ਹੋਇਆ?
ਹੁਣੇ ਆਪਾਂ ਨੂੰ ਇਤਲਾਹ ਮਿਲੀ ਹੈ 9:45 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ, ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਦੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ 9:45 ਵਜੇ ਮਿਲੀ ਆ ਪੂਰੇ, ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਔਰ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਹੈ, ਅਜੇ ਕੋਈ ਕਲੀਅਰ ਨਹੀਂ ਹੈ, ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ
ਇਹ ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਅਸੀਂ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ, ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ।
ਕਿੰਨੀਆਂ ਮੌਤਾਂ?
ਅਸੀਂ ਵੈਰੀਫਾਈ ਕਰਾਂਗੇ। ਅਜੇ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸਦੇ। ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਉਂਦੇ ਆ। ਠੀਕ ਹੈ ਜੀ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ, ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਹੈ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ।
ਦੱਸਿਆ ਜਾ ਰਿਹਾ ਕਿ
ਉੱਥੇ ਅਸੀਂ ਜਸਟ ਹੁਣੇ ਹੀ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ, ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਹੜੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ, ਕਿੰਨੀਆਂ ਗੋਲੀਆਂ ਵੱਜੀਆਂ।
ਮਿਲੀ ਆ, ਉਹਦੇ ਤੇ ਕਿੰਨੀਆਂ ਗੋਲੀਆਂ?
ਹਾਂਜੀ।
ਜਿਹੜੀ ਡੈੱਡ ਬੋਡੀ ਮਿਲੀ, ਉੱਤੇ ਕਿੰਨੀਆਂ?
ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ ਜੀ।
ਉਹ ਇੱਥੇ ਪੋਸਟਮਾਰਟਮ ਵਾਸਤੇ ਰੱਖੀ ਗਈ ਹੈ?
ਹਾਂ, ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ, ਮੈਂ ਜਸਟ ਹੁਣੇ ਅਸੀਂ ਆਏ ਆ।
ਜਿਹੜੇ ਇੰਜਰਡ ਨੇ, ਜਿਹੜੀ ਲੇਡੀ
ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ, ਉੱਥੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ। ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ, ਉੱਥੇ ਜਾ ਕੇ ਪੂਰੇ ਹਾਲਾਤ ਦੱਸਿਆ ਵੀ ਕਿੰਨੀ ਗੋਲੀਆਂ ਵੱਜੀਆਂ, ਕੀ।
ਕੀ ਹਾਲਾਤ ਲੱਗਦੇ ਲੇਡੀ ਦੇ?
ਇਹਦੇ ਬਾਰੇ ਨਹੀਂ ਮੈਂ, ਇਹ ਤਾਂ ਡਾਕਟਰ ਦੱਸਣਗੇ ਜੀ, ਮੈਂ ਤਾਂ ਵੈਸੇ ਹੀ ਕਹਿ ਰਿਹਾ।
ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ, ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਆ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜਸਟ ਅਜੇ ਆਇਆ ਹੀ ਹਾਂ। ਮੈਂ ਤਾਂ ਹੁਣ ਜਿਹੜੇ ਵੈਰੀਫਾਈ ਕਰਾਂਗੇ, ਜਿਹੜੇ ਉਹ ਬਿਆਨ ਲਿਖਾਉਂਦੇ ਆ। ਕਰਨਵੀਰ ਜਿਹੜਾ ਡੈਥ ਹੋਈ ਆ, ਉਹਦੇ ਫਾਦਰ ਆ ਗਏ, ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਆਈ ਆ, ਉਹ ਆ ਗਏ ਆ। ਹੁਣ ਜੋ ਬਿਆਨ ਲਿਖਾਣਗੇ, ਮੈਂ ਤਾਂ ਉਹਦੇ ਬਾਰੇ ਹੀ ਆਪਾਂ ਜੋ
ਡਿਊਟੀ ਹੈ ਜੀ ਉਹਨਾਂ ਦੀ?
ਉਹ ਕਹਿ ਰਿਹਾ ਕਿ ਅੰਮ੍ਰਿਤਸਰ, ਵੈਸੇ ਤਾਂ ਉਹ ਤਾਂ ਇਸਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਹੈ। ਉਹਨੇ ਇਮੀਡੀਏਟਲੀ ਦੱਸਿਆ ਕਿ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਹੈ, ਮੈਂ ਹੈ ਪੰਜਾਬ ਪੁਲਿਸ ਦੇ ਸੀ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ?
ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੀ, ਮੈਂ ਮੌਕੇ ਤੇ ਚੱਲਾਂ।
ਗੋਲੀ ਚੱਲੀ ਜੀ? ਭੀੜ ਭਾੜ ਵਾਲਾ ਇਲਾਕਾ ਵਾ।
ਇਹ ਤਾਂ ਜਿਹੜਾ ਟਾਈਮ ਹੈ, ਭੀੜ ਭੱਕਾ ਨਹੀਂ, ਮਤਲਬ 10 ਪੌਣੇ ਕੁ 10, 9:30 ਦੇ ਵਿੱਚ ਗੱਲ ਆ, ਉਹਲੇ ਤੇ ਲਗਭਗ ਉਹਲੇ ਨਹੀਂ ਹੁੰਦਾ।
ਮਰਨ ਵਾਲੇ ਦੀ ਉਮਰ ਕਿੰਨੀ ਹੈ?
ਉਹਦੇ ਫਾਦਰ ਨੇ ਜੋ ਮੈਨੂੰ ਜਨਰਲੀ ਦੱਸਿਆ, ਇਹੋ ਹੀ 30-35 ਸਾਲ ਦੀ, ਐਗਜ਼ੈਕਟ ਮੈਨੂੰ ਨਹੀਂ ਪਤਾ।
ਡਾਕਟਰ ਸੁਖਰਾਜ ਸਿੰਘ।
ਕੀ ਮਸਲਾ ਆਇਆ ਤੇ ਕੀ ਕੀ ਹੋਇਆ ਜੀ?
ਸਰ, ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ। ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਤੇ ਲੱਗੇ, ਦੋ ਪੇਟ ਤੇ ਲੱਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ।
ਇਹ ਲੇਡੀ ਦੀ ਉਮਰ ਕਿੰਨੀ ਹੈ, ਨਾ ਕੀ?
ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ। ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਹੈ, 52 ਇਅਰਸ ਦੇ ਅਬਾਊਟ ਹੈਗੀ। ਹਾਂਜੀ।
ਕੀ ਹਾਲਾਤ ਨੇ ਇਹਨਾਂ ਦੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀ ਆ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ।
ਕੀ ਲੱਗਦਾ ਜਿਹੜੀ ਗੋਲੀ ਲੱਗੀ ਆ, ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਈ ਹੋ ਸਕਦੀ ਹੈ?
ਮੈਨੂੰ ਇਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ। ਇਹ ਵਿਦਇਨ 5 ਟੂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲੇ ਦੀ ਡੈਡ ਬੋਡੀ ਵੀ ਆਈ ਕੋਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਹੈ, 30 ਸਾਲ ਉਮਰ ਹੈ ਇਹਨਾਂ ਦੀ।
ਇਹਦਾ ਪਿੰਡ ਕੀ ਹੈ?
ਭਿਖਾਰੀਵਾਲ।
ਨਹੀਂ, ਭਿਖਾਰੀ ਵਾਲੀ, ਭਿੱਖੋ ਵਾਲੀ।
ਭਿੱਖੋ ਵਾਲੀ, ਭਿੱਖੋ ਵਾਲੀ।
ਜਿਹੜੀ ਲੇਡੀ, ਉਹਦਾ ਪਿੰਡ ਦਾ ਨਾਮ ਕੀ?
ਭਗਵਾਨ।
ਲੇਡੀ ਦਾ ਨਾਮ ਭਗਵਾਨਪੁਰ, ਪਿੰਡ ਦਾ ਨਾਮ ਭਗਵਾਨਪੁਰ, ਹਾਂਜੀ।
ਇਹ ਜਿਹੜੇ ਗਨ ਸ਼ਾਟ ਆਇਆ, ਤੁਹਾਡੇ ਕੋਲ ਡੈਥ ਆਈ ਆ, ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਲੇਡੀ?
ਇਹਨਾਂ ਦੇ ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ। ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ, ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ, ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ, ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ। ਇਹ ਤੋਂ ਇਲਾਵਾ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼, ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ, ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ, ਦੋ ਪੇਟ ਤੇ ਅਲੱਗ ਹੈਗੀਆਂ।
ਜਿਹੜੀ ਲੇਡੀ ਜ਼ਖਮੀ, ਉਹਦੇ ਕਿੰਨੀਆਂ ਗੋਲੀਆਂ?
ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ, ਮੈਂ ਇਸ ਵੇਲੇ ਨੋਟ ਕਰ ਲਈਆਂ। ਚਾਰ ਇੰਜਰੀਜ਼ ਮੇਨ ਨੇ ਉਹਨਾਂ ਦੇ।
ਕਿਹੜੀ ਕਿਹੜੀ?
ਇੱਕ ਫੇਸ ਤੇ ਆ ਉਹਨਾਂ ਦੇ, ਇੱਕ ਛਾਤੀ ਦੇ ਆ ਖੱਬੇ ਪਾਸੇ, ਦੋ ਪੇਟ ਦੇ ਸੱਜੇ ਪਾਸੇ ਆ।
ਕੀ ਹਾਲਾਤ ਨੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਆ, ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਇਹ ਸੀਰੀਅਸ ਹੈ। ਜਿਹੜਾ ਦੂਸਰਾ, ਉਹਦੀ ਤੇ ਡੈਥ ਹੋ ਚੁੱਕੀ ਹੈ, ਉਹ ਸਾਡੇ ਕੋਲ ਬਰੋਡ ਡੈਡ ਹੀ ਆਇਆ ਸਾਡੇ ਕੋਲ। ਹਾਂਜੀ।
ਹੁਣ ਮੈਂ ਪੰਜ। ਹਾਂਜੀ। ਆ ਗਿਆ।